ਕਈ ਐਸੇ ਮਨੁੱਖ ਹਨ ਜਿਹੜੇ ਗੁਰੂ ਕੀ ਬਾਣੀ ਨੂੰ ਅਗਨ ਭੇਟ ਕਰ ਰਹੇ ਹਨ ਤੇ 10 ਸਾਲ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ। ਬੜੀ ਹੈਰਾਨਗੀ ਦੀ ਗੱਲ ਹੈ ਸੰਗਤ ਜੀ ਕਿ ਅਸੀਂ ਸਭ ਤੋਂ ਵੱਡਾ ਪਾਪੀ ਔਰੰਗਜ਼ੇਬ ਨੂੰ ਕਹਿੰਦੇ ਹਾਂ। ਔਰੰਗਜ਼ੇਬ ਦੇ ਰਾਜ ਦੇ ਵਿੱਚ ਕਿਤੇ ਵੀ ਗੁਰੂ ਕੀ ਬਾਣੀ ਦੀ ਬੇਅਦਬੀ ਨਹੀਂ ਹੋਈ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਾ ਕੁਝ ਜ਼ਫਰਨਾਮੇ ਵਿੱਚ ਲਿਖਿਆ ਹੈ। ਔਰੰਗਜ਼ੇਬ ਨੂੰ ਲਾਹਨਤਾਂ ਪਾਈਆਂ ਹਨ, ਪਰ ਬੇਅਦਬੀ ਦੀ ਘਟਨਾ ਕਿਤੇ ਵੀ ਨਹੀਂ ਹੋਈ ਹੈ ਮੁਗਲ ਰਾਜ, ਸਾਰੇ ਮੁਗਲ ਰਾਜ ਦੇ ਵਿੱਚ। ਅੱਜ ਥਾਂ ਥਾਂ ਤੇ ਗੁਰੂ ਕੀ ਬਾਣੀ ਦੀਆਂ ਬੇਅਦਬੀਆਂ ਹੋ ਰਹੀਆਂ ਹਨ, ਤਾਂ ਇਹਦੇ ਦੋਸ਼ੀ ਸੰਗਤ ਜੀ ਰਾਜੇ ਹਨ, ਕਰਨ ਵਾਲੇ ਦੀ ਮਜਬੂਰੀ ਹੈ। ਤਾਂ ਰਾਜਿਆਂ ਨੇ ਵੀ ਅੰਤ ਨੂੰ ਇੱਥੋਂ ਚਲੇ ਜਾਣਾ ਹੈ। ਤਾਂ ਸੰਗਤ ਆਪਣੇ ਹਿਰਦੇ ਦੇ ਵਿੱਚ ਇਹ ਗੱਲ ਵਸਾ ਲਵੇ, ਅਸੀਂ ਭਾਵੇਂ ਕੋਈ ਵੀ ਕਾਰਜ ਕਰਨਾ ਹੈ, ਕਿ ਗੁਰੂ ਕੀ ਬਾਣੀ ਦੀਆਂ ਜਿਹੜੀਆਂ ਬੇਅਦਬੀਆਂ ਹਨ, ਉਹਨਾਂ ਨੂੰ ਅਸੀਂ ਹਿਰਦੇ ਵਿੱਚ ਵਸਾ ਕੇ ਰੱਖਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ, ਇਹ ਬੇਅਦਬੀਆਂ ਦਾ ਸਿਲਸਿਲਾ ਬੰਦ ਹੋ ਜਾਏ।